Gurbani Katha Chamatkar channel subscribe ਕਰ ਲਿਓ ਪਿਆਰਿਓ, ਵੀਡੀਓ ਨੂੰ ਸ਼ੇਅਰ ਕਰਿਓ। ਭਾਈ ਅੰਮ੍ਰਿਤਪਾਲ ਸਿੰਘ ਦੇ ਕਮਰੇ ਦੀ ਤਲਾਸ਼ੀ ਕਰਨ ਮਗਰੋਂ ਪੁਲਿਸ ਨੂੰ ਇੱਕ ਪਿੰਜਰ ਲੱਭਿਆ। ਪੁਲਿਸ ਵਾਲਿਆਂ ਨੇ ਹੱਥ ਕੀਤੇ ਖੜੇ, ਸ਼ਹੀਦ ਸਿੰਘਾਂ ਦਾ ਲੱਗਿਆ ਪਹਿਰਾ ਤੇ ਪੂਰੇ ਸਬੂਤ। ਮੈਂ ਕੁਝ ਬੇਨਤੀਆਂ ਇਸ ਵਿਸ਼ੇ ਨੂੰ ਲੈ ਕੇ ਸਾਂਝੀਆਂ ਕਰਨੀਆਂ ਨੇ। ਪਹਿਲਾਂ ਤੇ ਫਤਿਹ ਬੁਲਾਓ ਸਾਰੀ ਸੰਗਤ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਨਵੀਆਂ ਨਵੀਆਂ ਚਰਚਾਵਾਂ ਜਿਹੜੀਆਂ ਛਿੜੀਆਂ ਹੋਈਆਂ ਨੇ, ਨਵੀਆਂ ਨਵੀਆਂ ਗੱਲਾਂ ਬਾਤਾਂ ਜਿਹੜੀਆਂ ਨੇ ਸਾਹਮਣੇ ਆ ਰਹੀਆਂ ਨੇ। ਤੋ ਪਿਆਰਿਓ, ਮੈਂ ਇੱਕ ਬੇਨਤੀ ਤੁਹਾਡੇ ਨਾਲ ਸਾਂਝੀ ਕਰਾਂਗਾ। ਹੁਣ ਨਵਾਂ ਹੀ ਕਿਸੇ ਨੇ ਇੱਕ ਗੱਲਬਾਤ ਚਲਾ ਦਿੱਤੀ, ਇੱਕ ਸ਼ਾਇਦ ਮੈਨੂੰ ਨਾਮ ਪ੍ਰੋਪਰ ਤੇ ਨਹੀਂ ਪਤਾ, ਉਹਨਾਂ ਲੋਕਾਂ ਨੇ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਹੈ ਪੂਰੀ ਪੂਰੀ ਕਿਰਦਾਰ ਕੁਸ਼ੀ ਕਰਨ ਦਾ ਸ਼ਾਇਦ ਠੇਕਾ ਲਿਆ ਹੋਇਆ ਹੈ। ਉਹ ਭਾਈ ਅੰਮ੍ਰਿਤਪਾਲ ਸਿੰਘ ਦੇ ਲਈ ਆਏ ਦਿਨ ਕੋਈ ਨਾ ਕੋਈ ਸ਼ੁਰਲੀਆਂ ਚੱਕ ਕੇ ਛੱਡਦੇ ਰਹਿੰਦੇ ਨੇ ਕਿ ਉਹਨਾਂ ਦੇ ਕਮਰੇ ਦੀ ਤਲਾਸ਼ੀ ਲਈ, ਉਹਨਾਂ ਦੇ ਕਮਰੇ ਚੋਂ ਮੋਬਾਈਲ ਮਿਲਿਆ, ਟੀਵੀ ਮਿਲਿਆ। ਤੁਸੀਂ ਗੱਲ ਵੇਖੋ ਵੀ ਟੀਵੀ ਮਿਲਿਆ, ਕਿ ਟੀਵੀ ਕੋਈ ਮੱਖੀ ਥੋੜ੍ਹੀ ਆ ਵੀ ਜਿਹੜੇ ਜੇਬ 'ਚ ਲੁਕੋ ਲਈ, ਕੋਈ ਉਹਨਾਂ ਨੂੰ ਦੇ ਆਇਆ, ਤੇ ਕਿੱਥੋਂ ਆਇਆ ਸਾਰਾ ਕੁਝ। ਕੱਲ੍ਹ ਨੂੰ ਤੁਸੀਂ ਯਾਦ ਰੱਖਿਓ ਵੀ ਇਹ ਖਬਰ ਵੀ ਆਉਣ ਹੀ ਵਾਲੀ ਹੈ, ਜਦੋਂ ਕਹਿਣਗੇ ਵੀ ਕੱਲ੍ਹ ਨੂੰ ਉਹਨਾਂ ਦੇ ਬੈਰਕ ਦੇ ਵਿੱਚੋਂ ਅਸਲਾ ਮਿਲਿਆ, ਪਿਸਤੌਲ ਮਿਲਿਆ, ਇੱਦਾਂ ਦੀਆਂ ਚੀਜ਼ਾਂ ਇਹ ਲੋਕ ਜਿਹੜੇ ਨੇ ਜ਼ਰੂਰ ਕਰਕੇ ਵਿਖਾਉਣਗੇ। ਤੁਸੀਂ ਵੇਖੀ ਜਾਓ ਵੀ ਹੁੰਦਾ ਕੀ ਹੈ, ਵੇਖੀ ਜਾਓ ਵੀ ਇਹ ਲੋਕ ਕਰ ਕੀ ਰਹੇ ਨੇ, ਵੇਖੀ ਜਾਓ ਕਿ ਇਹਨਾਂ ਲੋਕਾਂ ਦੇ ਮਨਸੂਬੇ ਕੀ ਨੇ। ਸਾਧ ਸੰਗਤ, ਭਾਈ ਅੰਮ੍ਰਿਤਪਾਲ ਸਿੰਘ ਦੇ ਕਮਰੇ ਦੇ ਵਿੱਚੋਂ ਕਹਿੰਦੇ ਜੀ ਇੱਕ ਪਿੰਜਰ ਮਿਲਿਆ, ਕੰਕਾਲ ਮਿਲਿਆ ਤੇ ਪੁਲਿਸ ਵਾਲਿਆਂ ਨੇ ਹੱਥ ਖੜੇ ਕਰਤੇ ਜੀ, ਇੰਜ ਹੋ ਗਿਆ, ਜੇ ਹੋ ਗਿਆ। ਸਾਧ ਸੰਗਤ, ਜਿੱਥੇ ਗੁਰਬਾਣੀ ਪੜ੍ਹੀ ਜਾ ਰਹੀ ਹੋਵੇ, ਜਿੱਥੇ ਸ਼ਹੀਦਾਂ ਦਾ ਪਹਿਰਾ ਲੱਗਿਆ ਹੋਵੇ, ਤੇ ਮੈਂ ਇੱਕ ਬੇਨਤੀ ਜ਼ਰੂਰ ਕਰਾਂ, ਗੁਰਬਾਣੀ ਦਾ ਪਾਠ ਤੁਸੀਂ ਵੀ ਕਰੋ, ਸੱਚੇ ਦਿਲ ਤੋਂ ਲੈ ਕਰਨ ਲੱਗ ਜਾਓ, ਸ਼ਹੀਦਾਂ ਦਾ ਪਹਿਰਾ ਤੁਹਾਡੇ ਤੇ ਵੀ ਲੱਗ ਜਾਏਗਾ। ਪਿਆਰਿਓ, ਯਾਦ ਰੱਖਿਓ, ਜਿਹੜਾ ਬੰਦਾ ਤੁਹਾਡੇ ਨਾਲ ਈਰਖਾ ਦਵੈਸ਼ ਕਰਦਾ ਹੈ, ਉਹਦਾ ਸਰਬਨਾਸ਼ ਆਪਣੇ ਆਪ ਹੋ ਜਾਏਗਾ, ਕਿਉਂਕਿ ਗੁਰਬਾਣੀ ਦੇ ਵਿੱਚ ਇੰਨੀ ਵੱਡੀ ਤਾਕਤ ਹੈ। ਸਾਧ ਸੰਗਤ, ਯਾਦ ਰੱਖਿਓ, ਗੁਰੂ ਸਾਹਿਬਾਨਾਂ ਨੇ ਆਪਣੇ ਜੀਵਨ ਦੇ ਵਿੱਚ ਗੁਰਬਾਣੀ ਦਾ ਲੜ ਨਹੀਂ ਛੱਡਿਆ, ਸ਼ਬਦ ਗੁਰੂ ਨੂੰ ਜਿਹੜਾ ਹੈ ਸਭ ਤੋਂ ਵੱਧ ਸਤਿਕਾਰ ਦਿੱਤਾ, ਸਭ ਤੋਂ ਵੱਧ ਪਿਆਰ ਦਿੱਤਾ ਤੇ ਜ਼ਾਲਮਾਂ ਦੇ ਨਾਲ ਜੰਗਾਂ ਵੀ ਲੜੀਆਂ। ਇਸ ਸ਼ਬਦ ਦੇ ਨਾਲ ਉਹ ਵੱਡੇ ਵੱਡੇ ਜਿਹੜੇ ਕਹਾਉਂਦੇ ਸੀ ਆਪਣੇ ਆਪ ਨੂੰ ਖੱਬੀ ਖਾਨ, ਫੰਨੇ ਖਾਂ, ਉਹ ਵੀ ਜਿਹੜੇ ਸੀ ਮੂੰਹ ਦੀਆਂ ਖਾ ਕੇ ਵਾਪਸ ਗਏ, ਕਿਉਂਕਿ ਗੁਰੂ ਦੇ ਸ਼ਬਦ ਦੇ ਵਿੱਚ ਕਲਮ ਤੋਂ ਵੱਧ ਤਾਕਤ ਹੈ। ਪਿਆਰਿਓ, ਗੁਰੂ ਦੇ ਸ਼ਬਦ ਦੇ ਵਿੱਚ ਕਿਸੇ ਹਥਿਆਰ ਨਾਲੋਂ ਵੱਧ ਤਾਕਤ ਹੈ। ਨਾਏ ਲਇਐ ਨਰਕ ਨਾ ਜਾਈਐ। ਇਹ ਗੱਲ ਜ਼ਰੂਰ ਯਾਦ ਰੱਖਿਆ ਕਰੋ ਕਿ ਗੁਰੂ ਦਾ ਨਾਮ ਜਿੱਥੇ ਲਿਆ ਜਾਂਦਾ ਹੈ, ਉੱਥੇ ਨਰਕ ਦੇ ਦਰਵਾਜ਼ੇ ਵੀ ਬੰਦ ਹੋ ਜਾਂਦੇ ਨੇ ਤੇ ਬੰਦਾ ਨਰਕਾਂ ਤੋਂ ਵੀ ਬਚ ਜਾਂਦਾ ਹੈ। ਪਿਆਰਿਓ, ਇਹ ਗੱਲ ਯਾਦ ਰੱਖਿਓ ਕਿ ਗੁਰੂ ਨੇ ਕਿੱਡੀ ਵੱਡੀ ਕਿਰਪਾ ਕੀਤੀ ਹੋਈ ਹੈ, ਗੁਰੂ ਨੇ ਕਿੱਡੀ ਵੱਡੀ ਰਹਿਮਤ ਕੀਤੀ ਹੈ। ਪਿਆਰਿਓ, ਸਾਨੂੰ ਇਹ ਚੀਜ਼ ਜ਼ਰੂਰ ਸਮਝ ਲੈਣੀ ਚਾਹੀਦੀ ਹੈ। ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ ਨੇ, ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਰਹਿਮਤ ਕੀਤੀ ਹੈ। ਗੁਰੂ ਪਿਆਰਿਓ, ਇਹ ਗੱਲ ਯਾਦ ਰੱਖਿਓ ਕਿ ਗੁਰੂ ਦੇ ਦਰਬਾਰ ਦੇ ਵਿੱਚ ਇੱਥੇ ਸਾਰਿਆਂ ਨੂੰ ਸਤਿਕਾਰ ਮਿਲਦਾ, ਪਰ ਕੁਝ ਲੋਕ ਅਜਿਹੇ ਹੁੰਦੇ ਨੇ ਜਿਨ੍ਹਾਂ ਨੇ ਮਾੜੀ ਮੱਤ ਨੂੰ ਧਾਰਨ ਕੀਤਾ ਤੇ ਉਹਨਾਂ ਨੇ ਉਹਦੇ ਮੁਤਾਬਕ ਹੀ ਚੱਲਣਾ ਹੋਇਆ। ਜਿਨ੍ਹਾਂ ਨੂੰ ਗੁਰੂ ਦਾ ਕੋਈ ਭੈ ਨਹੀਂ, ਉਹ ਮਨੁੱਖਤਾ ਤੇ ਤਸ਼ੱਦਦ ਕਰਨ ਲੱਗੇ ਨਹੀਂ ਸੋਚਦੇ। ਤੁਸੀਂ NSA ਵਰਗੇ ਕਾਨੂੰਨ ਲਾ ਦਿੱਤੇ ਅੰਮ੍ਰਿਤਪਾਲ ਸਿੰਘ ਤੇ, ਕਦੇ ਸੋਚਿਆ ਕਿ ਜਿਸ ਦਾ ਕੋਈ ਕਸੂਰ ਨਹੀਂ ਤੇ ਅੱਜ ਅਸੀਂ ਆਪਣੀਆਂ ਮਨਮਾਨੀਆਂ ਕਰ ਰਹੇ ਹਾਂ, ਕੱਲ੍ਹ ਨੂੰ ਅਸੀਂ ਵੀ ਤੇ ਕਿਸੇ ਨੂੰ ਜਵਾਬ ਦੇਣਾ। ਸਾਨੂੰ ਸਾਡੇ ਤੋਂ ਜਵਾਬ ਲੈਣ ਵਾਲਾ ਉਹ ਮਾਲਕ, ਉਹ ਅਕਾਲ ਪੁਰਖ ਬੈਠਾ ਹੈ, ਉਹ ਸਾਡੇ ਤੋਂ ਜਵਾਬ ਮੰਗੇਗਾ ਕਿ ਨਹੀਂ ਮੰਗੇਗਾ? ਜਵਾਬ ਤੇ ਦੇਣਾ ਪੈਣਾ। ਸਾਧ ਸੰਗਤ, ਅੱਜ ਜਿਹੜੇ ਝੂਠੀਆਂ ਖਬਰਾਂ ਚਲਾ ਰਹੇ ਨੇ, ਸਾਰਾ ਕੁਝ ਕਰ ਰਹੇ ਨੇ, ਤੇ ਪਿਆਰਿਓ, ਇਸ ਕਰਕੇ ਮੈਂ ਪਰਦਾ ਫਾਸ਼ ਕੀਤਾ ਇਹਨਾਂ ਚੀਜ਼ਾਂ ਦਾ ਕਿ ਸੰਗਤ ਨੂੰ ਗੁੰਮਰਾਹ ਕੀਤਾ ਜਾ ਰਿਹਾ ਹੈ। ਭਾਈ ਸਾਹਿਬ ਚੜ੍ਹਦੀ ਕਲਾ ਦੇ ਵਿੱਚ ਨੇ, ਅਸੀਂ ਵੀ ਚੜ੍ਹਦੀ ਕਲਾ ਵਿੱਚ ਰਹਿ ਕੇ ਗੁਰੂ ਅੱਗੇ ਅਰਦਾਸ ਕਰੀਏ ਕਿ ਸਤਿਗੁਰੂ ਉਹਨਾਂ ਦੀ ਰਿਹਾਈ ਕਰਵਾਓ। ਹੁਣ ਤੁਸੀਂ ਕੋਈ ਕਲਾ ਵਰਤਾਉਣੀ ਹੈ ਪਾਤਸ਼ਾਹ, ਹੁਣ ਕੂੜ ਦਾ ਤੇ ਝੂਠ ਦਾ ਪਸਾਰਾ ਬਹੁਤ ਵੱਧ ਚੁੱਕਿਆ ਹੈ। ਪਾਤਸ਼ਾਹ ਜੀ ਕਿਰਪਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।